ਇਸ ਜਗ੍ਹਾ ਤੇ ਮੋਟਾਪਾ ਆ ਜਾਣਾ ਜਾਂ ਫਿਰ ਇਸ ਜਗ੍ਹਾ ਤੇ ਮੋਟਾਪਾ ਆ ਜਾਣਾ, ਜਾਣੀ ਕਿ ਪੱਟ ਔਰ ਚੂਲਾ, ਥਾਈ ਔਰ ਹਿੱਪ ਦਾ ਅਗਰ ਤੁਹਾਡੇ ਫੈਟ ਵੱਧ ਗਿਆ ਹੈ, ਉੱਥੇ ਮਾਸ ਜ਼ਿਆਦਾ ਹੋ ਗਿਆ ਹੈ, ਤਾਂ ਉਸ ਨੂੰ ਘੱਟ ਕਰਨ ਲਈ, ਚਰਬੀ ਨੂੰ ਘੱਟ ਕਰਨ ਲਈ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਤਾਂ ਤੁਸੀਂ ਆਪਣੇ ਇਸ ਫੈਟ ਨੂੰ, ਇਸ ਮੋਟਾਪੇ ਨੂੰ ਘਟਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਜ਼ਿਆਦਾ ਜਿਹੜਾ ਆਪਣੇ ਇਸ ਜਗ੍ਹਾ ਤੇ ਫੈਟ ਵੱਧਦਾ ਹੈ, ਉਹ ਕੁਰਸੀ ਤੇ ਇਦਾਂ ਬੈਠਣ ਨਾਲ ਹੀ ਇਹ ਚੀਜ਼ਾਂ ਜ਼ਿਆਦਾ ਵੱਧਦੀਆਂ ਨੇ। ਸੋ ਕਸਰਤਾਂ ਵੀ ਆਪਾਂ ਕੁਰਸੀ ਦੇ ਨਾਲ ਹੀ ਕਰਾਂਗੇ। ਪਹਿਲੀ ਕਸਰਤ ਕੀ ਕਰਾਂਗੇ ਆਪਾਂ? ਵਾਰਮ ਅਪ ਕਰਾਂਗੇ। ਕੁਰਸੀ ਰੱਖ ਲੈਣੀ ਹੈ, ਸਿੱਧੇ ਖੜ ਕੇ ਵਾਰਮ ਅਪ, ਲੱਤ ਬਾਹਰ ਲੱਤ ਅੰਦਰ ਦਸ ਵਾਰੀ ਕਰਾਂਗੇ। ਜ਼ਿਆਦਾ ਟੇਢੇ ਨਹੀਂ ਹੋਣਾ, ਬਿਲਕੁਲ ਸਿੱਧੇ ਖੜ ਕੇ ਕਰਨਾ ਇਦਾਂ ਸਾਈਡ ਤੇ। ਇੱਕ, ਦੋ, ਦਸ ਵਾਰੀ ਕਰੋ। ਔਰ ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ, ਪਹਿਲਾਂ ਵਾਰਮ ਅਪ ਕਰਨਾ ਹੈ। ਜਿਹੜੀ ਸੈਕੰਡ ਐਕਸਰਸਾਈਜ਼ ਤੁਸੀਂ ਕਰੋਗੇ, ਸਿੱਧੇ ਖੜ ਜਾਓਗੇ ਔਰ ਲੱਤ ਉੱਪਰ ਚੱਕੋਗੇ ਵੱਧ ਤੋਂ ਵੱਧ, ਫਿਰ ਥੱਲੇ। ਇੱਕ, ਦੋ, ਤਿੰਨ, ਚਾਰ, ਇਦਾਂ ਦਸ ਵਾਰੀ ਕਰਕੇ ਇਸ ਦੇ ਤਿੰਨ ਤਿੰਨ ਸੈੱਟ ਲਾਓ, ਸਵੇਰੇ, ਦੁਪਹਿਰੇ, ਸ਼ਾਮ ਲਾਓ। ਤੀਜੀ ਕਸਰਤ ਕੀ ਹੋਏਗੀ? ਤੁਸੀਂ ਕੁਰਸੀ ਦੇ ਨਾਲ ਹੀ ਖੜੋਗੇ ਔਰ ਆਪਣੀ ਲੱਤ ਨੂੰ ਉੱਪਰ ਚੱਕ ਕੇ ਜਿਵੇਂ ਘੜੀ ਸਿੱਧੀ ਚੱਲਦੀ ਹੈ, ਕਲੌਕਵਾਈਜ਼ ਘੁਮਾਵਾਂਗੇ। ਇਦਾਂ ਕਰਕੇ ਦੇਖੋ, ਪੂਰੀ ਕਲੌਕਵਾਈਜ਼। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਇਦਾਂ ਦਸ ਵਾਰੀ ਕਰੋ ਔਰ ਤਿੰਨ ਸੈੱਟ ਲਾਓ, ਦੋਨੋਂ ਸਾਈਡ ਲਾਓ। ਔਰ ਉਸ ਤੋਂ ਨੈਕਸਟ ਜਿਹੜੀ ਕਸਰਤ ਹੋਏਗੀ, ਐਂਟੀ ਕਲੌਕਵਾਈਜ਼ ਕਰਨੀ ਹੈ। ਸਿੱਧੇ ਖੜ ਜਾਓਗੇ, ਜਿਵੇਂ ਪੁੱਠੀ ਘੜੀ ਚੱਲਦੀ ਹੁੰਦੀ ਹੈ, ਸਿੱਧੇ ਖੜ ਕੇ ਪੁੱਠੀ ਘੜੀ ਕਿਵੇਂ ਚੱਲੇਗੀ, ਲੱਤ ਉੱਪਰ ਲੈ ਕੇ ਜਾਣੀ, ਇਦਾਂ ਵਾਪਸ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਇਦਾਂ ਦਸ ਵਾਰੀ ਲਾਓ ਔਰ ਇਸ ਦੇ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ। ਔਰ ਉਸ ਤੋਂ ਬਾਅਦ ਤੁਸੀਂ ਸਕੁਐਟ ਕਰਨਾ ਕੁਰਸੀ ਦੇ ਨਾਲ ਹੀ, ਇਦਾਂ ਖੜ ਕੇ ਔਰ ਕੁਰਸੀ ਫੜ ਲੈਣੀ ਔਰ ਪੂਰਾ ਥੱਲੇ ਜਾਣਾ, ਫਿਰ ਵਾਪਸ, ਪੂਰਾ ਥੱਲੇ ਜਾਣਾ, ਫਿਰ ਵਾਪਸ, ਇਦਾਂ ਦਸ ਵਾਰੀ ਕਰਨਾ ਔਰ ਇਸ ਦੇ ਤੁਸੀਂ ਤਿੰਨ ਸੈੱਟ ਲਾਉਣੇ, ਸਵੇਰੇ, ਦੁਪਹਿਰੇ, ਸ਼ਾਮ। ਆਸਾਨ ਕਸਰਤਾਂ ਕਰੋ, ਤੁਸੀਂ ਪੱਟ ਔਰ ਜਿਹੜਾ ਤੁਹਾਡਾ ਚੂਲਾ, ਉਸ ਦਾ ਜੋ ਫੈਟ ਹੈ, ਉਸ ਦੀ ਜੋ ਚਰਬੀ ਹੈ, ਉਸ ਨੂੰ ਤੁਸੀਂ ਆਸਾਨ ਕਸਰਤਾਂ ਨਾਲ ਘਟਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।